ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅਸੀਂ Ajmer ਸ਼ਰੀਫ ਪਹੁੰਚ ਚੁੱਕੇ ਹਾਂ ਜੀ ਦਰਗਾਹ ਤੇ। ਅਸੀਂ ਹੋਟਲ ਚੋਂ ਨਿਕਲੇ ਹਾਂ ਹੁਣ ਤੇ ਦਰਗਾਹ ਦੇ ਵੱਲ ਜਾ ਰਹੇ ਹਾਂ। ਤੇ ਰਸਤੇ ਵਿੱਚ ਤੁਹਾਨੂੰ ਜੱਗੀ ਦੇ ਕਹਿਣ ਵਾਂਗੂ ਵਧੀਆ ਵਧੀਆ ਵਿਊ ਦਿਖਾਉਂਦੇ ਜਾਵਾਂਗੇ ਵੀ ਕਿੱਦਾਂ ਦੀ ਲੋਕੇਸ਼ਨ। ਸੋ
ਤੇ ਰੂਮ ਕਿੰਨੇ ਦਾ ਮਿਲਿਆ ਤੁਹਾਨੂੰ?
ਰੂਮ ਬਹੁਤ ਸਸਤੇ ਮਿਲ ਜਾਂਦੇ, 300-400 ਰੁਪਏ ਵਿੱਚ ਵਧੀਆ ਰੂਮ ਮਿਲ ਜਾਂਦਾ ਇੱਥੇ, ਕੋਈ ਦਿੱਕਤ ਨਹੀਂ ਏਡੀ ਪਰੇਸ਼ਾਨੀ। ਤੇ ਬਾਕੀ ਬਾਬੇ ਦੀ ਮਿਹਰ ਆ, ਖਵਾਜਾ ਵਲੀ ਦੀ। ਸੋ ਜਾ ਰਹੇ ਹਾਂ ਅੱਗੇ ਅੱਗੇ।
को लेना चादर, किसी को लेना, किसको लेना है, कितने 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 की लेनी है? पूरे मजार का लेना है, मीडियम लेना है, छोटा
लेना है, बस जो हमारे पास है।
मैं वहाँ वही गया, देखो छोटा भी होता है, बड़ा भी होता है, ऐसा भी। सरकार को मैं लंगर पेश हो जाएगा आपकी तरफ से।
ना खाली करना चाहिए। पंडा जो है उसमें डालना है, बस देग में अंदर नहीं डालना।
हांडी में, हांडी
ਦਰਗਾਹ ਦੇ ਅੱਜ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ। ਈਦ ਦੇ ਮੌਕੇ ਦੇ ਉੱਪਰ ਅਸੀਂ ਅੱਜ ਦਰਗਾਹ ਦੇ ਉੱਪਰ ਦਰਸ਼ਨ ਕਰਨ ਆਏ ਹਾਂ ਅਜਮੇਰ ਸ਼ਰੀਫ। ਆ ਬਿਲਕੁਲ ਬਾਹਰਲੇ ਪਾਸੇ ਬੰਦਾ ਫਰੈਸ਼ ਹੋ ਕੇ ਜਾਂਦਾ, ਹੱਥ ਪੈਰ ਧੋ ਕੇ, ਤੇ ਫਰੈਸ਼ ਹੋ ਕੇ ਫਿਰ ਅੰਦਰ ਦਰਬਾਰ ਦਰਸ਼ਨ ਕਰਦੇ ਆ।
ਇੱਥੇ ਨਾ ਕਿ खुला हुआ है, ਖੁੱਲਾ ਹੁਆ। ਜੱਗੇ ਵੀਡੀਓ ਬਣਾਈ ਜਾਂਦਾ ਦਰਵਾਜ਼ੇ ਦੀ।
मोबाइल है।
ਦਰਗਾਹ ਤੋਂ ਦਰਸ਼ਨ ਕਰਕੇ ਹੋ ਗਏ ਫ੍ਰੀ। ਤੇ ਦੇਖੋ ਜੀ ਦਰਗਾਹ ਦਾ ਗੇਟ ਤੇ ਆਪਣੇ ਮਿੱਤਰ ਸਭ ਫ੍ਰੀ ਨੇ। ਹਾਂਜੀ ਹਰਮਨ ਭਾਜੀ, ਤੁਸੀਂ ਦੱਸੋ ਕੁਛ।
ਹਾਂਜੀ, ਬਹੁਤ ਵਧੀਆ ਦਰਸ਼ਨ ਹੋ ਗਏ ਸਾਡੇ।
ਵਧੀਆ।
ਤੁਹਾਡਾ ਸਬਸਕ੍ਰਾਈਬਰ ਲੱਭਿਆ ਸਾਨੂੰ ਇੱਕ ਆਪਦਾ।
ਕੀ ਬਾਤ ਹੈ, ਕੀ ਬਾਤ। ਤੇ ਚਲੀਏ ਹੁਣ ਵਾਪਸੀ।